ਮੇਰੀ ਨੋਟ।
ਬੇਟੇ,
ਉਹ ਮੈਨੂੰ ਇੱਥੇ ਦੋ ਗਲਾਸ ਪਾਣੀ ਫੜਾ ਦੇ ਬੇਟੇ ਨੂੰ। ਇੱਥੇ ਪਾਣੀ ਦੋ ਗਲਾਸ ਲਿਆ ਕੇ ਇੱਥੇ ਰੱਖ ਦੇ, ਮੈਂ ਲੈ ਲੈਣਾ। ਬਸਤੇ ਕਰੋ, ਸਤਿ ਸ੍ਰੀ ਅਕਾਲ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਚੈਨਲ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਨਵੇਂ ਦੀ। ਇਹ ਚੈਨਲ ਸਾਡਾ ਜਿਹੜਾ ਵਾ LIC of India ਨੂੰ ਸਮਰਪਿਤ ਹੋਊਗਾ, ਕਿਉਂਕਿ ਮੇਰੇ ਕੋਲ ਪਿਛਲੇ 25 ਕੁ ਸਾਲ ਤੋਂ LIC ਦੀ ਏਜੰਸੀ ਹੈ ਤੇ ਮੈਂ ਇਹਦੇ ਹਰ ਕਿੱਤੇ ਦੇ ਨਾਲ ਰਿਲੇਟਡ ਲੋਕਾਂ ਨੇ ਚੈਨਲ ਆਪਣੇ ਬਣਾਏ ਆ। ਅਸੀਂ ਇਹਦੇ ਵਿੱਚ, ਇਸ ਚੈਨਲ ਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਇਹਦੇ ਵਿੱਚ ਕੀ ਕੀ ਮੁਸ਼ਕਲਾਂ ਵੀ ਆਉਂਦੀਆਂ, ਨਵੇਂ ਬੱਚੇ ਜਿਹੜੇ ਆ ਉਹ ਇਹਦੇ ਵਿੱਚ ਭਰਤੀ ਹੋਣ ਤੇ ਉਹਨਾਂ ਨੂੰ ਕੀ ਬੈਨੀਫਿਟ ਮਿਲਣਗੇ, ਇਹ ਸਾਰੀਆਂ ਚੀਜ਼ਾਂ ਦੱਸਣ ਦੀ ਕੋਸ਼ਿਸ਼ ਵਧੀਆ ਤੋਂ ਵਧੀਆ ਪਾਲਿਸੀਆਂ ਜਿਹੜੀਆਂ ਆਉਂਦੀਆਂ, ਨਵੀਂ ਤੋਂ ਨਵੀਂ ਪਾਲਿਸੀ ਆਉਂਦੀ, ਉਹਦੇ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਪੁਰਾਣੀਆਂ ਪਾਲਿਸੀਆਂ ਬਾਰੇ ਵੀ ਜਾਣਕਾਰੀ ਦੇਵਾਂਗੇ। ਗਾਹਕਾਂ ਦੀਆਂ ਮੁਸ਼ਕਲਾਂ ਨੂੰ ਹਰ ਤਰੀਕੇ ਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਲੋਕਾਂ ਨੇ ਇਸ ਖੇਤਰ ਦੇ ਵਿੱਚ ਵਧੀਆ ਅਚੀਵਮੈਂਟ ਕੀਤੀ ਆ, ਉਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਜਿਹੜੇ ਆ ਉਹ ਤੁਹਾਨੂੰ ਆਮ ਗਾਹਕਾਂ ਨੂੰ ਤੇ ਆਪਣੇ ਜਿਹੜੇ ਆਪਣੇ LIC ਦੇ ਏਜੰਟ ਸਾਹਿਬਾਨ ਆ, ਉਹਨਾਂ ਨੂੰ ਉਹਨਾਂ ਸ਼ਖਸੀਅਤਾਂ ਦੇ ਨਾਲ ਜਿਹੜਾ ਮਿਲਾਉਂਦੇ ਵੀ ਰਵਾਂਗੇ। ਇਸੇ ਹੀ ਤਹਿਤ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਭ ਤੋਂ ਪਹਿਲੀ ਜਿਹੜੀ ਸ਼ਖਸੀਅਤ ਨੂੰ ਮਿਲਾਇਆ ਜਾਵੇ, ਉਹ ਹੈਗੇ ਆ ਸਾਡੇ ਸ੍ਰੀ KL Julka ਜੀ। KL Julka ਜੀ LIC ਦੇ ਨਾਲ ਕਦੋਂ ਜੁੜੇ ਤੇ ਕਿਵੇਂ ਕਿਵੇਂ ਇਹਨਾਂ ਨੇ ਇਹਦੇ ਵਿੱਚ ਕੰਮ ਕੀਤਾ, ਕਿਹੜੀ ਅਚੀਵਮੈਂਟ ਕੀਤੀ, ਉਹ ਸਾਰੀ ਜਿਹੜੀ ਆ ਗੱਲਬਾਤ ਆਪਾਂ ਇਹਨਾਂ ਦੇ ਨਾਲ ਅੱਜ ਕਰਾਂਗੇ। ਇਹ ਜੁਲਕਾ ਸਾਹਿਬ, ਤੁਹਾਡਾ ਸਾਡੇ ਚੈਨਲ ਦੇ ਉੱਤੇ ਬਹੁਤ ਬਹੁਤ ਸਵਾਗਤ ਆ ਤੇ ਤੁਹਾਡਾ ਧੰਨਵਾਦ ਕਿ ਤੁਸੀਂ ਸਾਨੂੰ ਟਾਈਮ ਦਿੱਤਾ। ਅੱਛਾ, ਹੁਣ ਤੁਹਾਨੂੰ ਪਹਿਲਾ ਕੁਐਸਚਨ ਇਹ ਆ ਕਿ ਤੁਸੀਂ LIC ਦੇ ਨਾਲ ਜੁੜੇ ਕਦੋਂ?
1987 ਦੇ ਵਿੱਚ।
87 ਦੇ ਵਿੱਚ?
ਜਨਵਰੀ 'ਚ।
ਜਨਵਰੀ 1987 ਦੇ ਵਿੱਚ।
87 ਦੇ ਵਿੱਚ।
ਇਹ ਮੌਕਾ ਗੁਰਦਾਸਪੁਰ।
ਗੁਰਦਾਸਪੁਰ। 14 12 144 ਨੰਬਰ।
ਉਦੋਂ ਇੱਥੇ ਬਟਾਲੇ ਨਹੀਂ ਸੀ ਹੁੰਦੀ?
ਹੁੰਦੀ ਸੀ, ਲੇਕਿਨ ਮੈਂ ਉੱਥੇ ਲਾਈ।
ਅੱਛਾ, ਤੁਸੀਂ ਏਜੰਸੀ ਉੱਥੇ ਲਈ ਆ ਗੁਰਦਾਸਪੁਰ।
14 12 ਉੱਥੇ ਦਾ ਨੰਬਰ ਆ।
ਠੀਕ ਆ।
ਮੈਂ ਉੱਥੇ।
ਤੁਹਾਡਾ 14 12 ਆ ਨੰਬਰ?
ਹਾਂ, 14 12।
ਠੀਕ ਆ। ਠੀਕ ਆ। ਤੇ ਤੁਹਾਡਾ 144 ਆ ਨਾਲ ਲੱਗਦਾ?
144 ਹੈ ਨਾ ਇਹ। ਹਾਂ, 144।
ਜਿੱਦਾਂ ਸਾਡਾ 1081 ਲੱਗਦਾ, ਤੁਹਾਡਾ 144।
44 ਲੱਗਦਾ।
ਅੱਛਾ, ਇਹ ਗੁਰਦਾਸਪੁਰ ਦੀ ਇਹਨਾਂ ਦੀ ਏਜੰਸੀ ਆ।
ਤੇ ਜੁਲਕਾ ਸਾਹਿਬ, ਫਿਰ ਤੁਸੀਂ ਜਦੋਂ ਇਹ ਬਣੇ ਜੇ ਏਜੰਟ, ਉਸ ਤੋਂ ਬਾਅਦ ਚ ਕੰਮ ਦੇ ਵਿੱਚ ਕੀ ਮੁਸ਼ਕਲਾਂ ਆਈਆਂ, ਕਿੱਦਾਂ ਦਾ ਕੰਮ ਸੀ, ਕਿੱਦਾਂ ਦਾ ਉਦੋਂ ਮਾਹੌਲ ਸੀਗਾ 1987 ਤੋਂ ਲੈ ਕੇ?
ਹਾਂਜੀ,
ਵਿੱਚ ਇੱਕ ਦੌਰ ਮਤਲਬ ਗੜਬੜੀ ਵਾਲਾ ਵੀ ਕਹਿ ਸਕਦੇ ਆਇਆ, ਤੇ ਕੀ ਕੀ ਮੁਸ਼ਕਲਾਂ ਆਈਆਂ ਤੁਹਾਨੂੰ ਫੀਲਡ 'ਚ?
ਕੋਈ ਮੁਸ਼ਕਲ ਨਹੀਂ ਆਈ। ਮੇਰੇ ਨਾਲ DO ਸੀਗੇ ਮਿਸਟਰ PN Brahmi.
ਅੱਛਾ।
ਉਹਨਾਂ ਨਾਲ ਮੈਂ ਸਾਰਾ ਕੰਮ ਕੀਤਾ।
ਠੀਕ ਆ ਜੀ।
ਸਟਾਰਟਿੰਗ ਉਹਨਾਂ ਨੇ ਕੀਤਾ। ਉਹਨਾਂ ਦਾ ਹੈੱਡਕੁਆਟਰ ਸੀਗਾ ਕਾਹਨੂੰਵਾਨ।
ਠੀਕ ਆ ਜੀ। ਅੱਛਾ, ਤੁਹਾਡਾ ਏਰੀਆ।
ਉਹਨਾਂ ਕੋਲ ਕਾਹਨੂੰਵਾਨ ਦਾ ਸੀਗਾ।
ਅੱਛਾ ਅੱਛਾ, ਠੀਕ ਆ ਜੀ।
ਤੇ ਮੇਰੇ ਕੋਲ ਆਏ ਇੱਥੇ ਕਾਦੀਆਂ, ਉਹਨਾਂ ਗੱਲਬਾਤ ਕੀਤੀ ਮੇਰੇ ਨਾਲ ਤੇ ਮੈਨੂੰ ਲੈ ਗਏ ਉਹ ਗੁਰਦਾਸਪੁਰ। ਬਜਾਜ ਸਾਹਿਬ ਸੀਗੇ ਬ੍ਰਾਂਚ ਮੈਨੇਜਰ ਉੱਥੇ।
ਇਹੀ ਬਜਾਜ?
ਨਹੀਂ, ਹੋਰ ਸੀ ਬਜਾਜ, ਬਜ਼ੁਰਗ ਜਿਹੇ ਹੁੰਦੇ ਸੀ, ਬਾਅਦ 'ਚ ਏਜੰਟੀ ਵੀ ਬੜੀ ਕੀਤੀ ਆ, ਛੋਟੇ ਜਿਹੇ ਕੱਦ ਦੇ ਹੁੰਦੇ ਸੀਗੇ।
ਅੱਛਾ, ਉਹ ਹੋਰ ਸੀਗੇ। ਠੀਕ ਆ, ਠੀਕ ਆ, ਠੀਕ ਆ। ਹੂੰ। ਅੱਛਾ ਅੱਛਾ ਅੱਛਾ।
ਤੇ ਉਹ ਉੱਥੇ ਮੈਂ ਜੁਆਇਨ ਕਰ ਲਿਆ।
ਤੇ ਉਦੋਂ ਕਿੰਨੇ ਕੁ ਏਜੰਟ ਹੁੰਦੇ ਸੀ?
ਹਾਂਜੀ, ਉਦੋਂ ਇੰਨੇ ਜ਼ਿਆਦਾ ਨਹੀਂ ਸੀ ਹੁੰਦੇ।
ਉਦੋਂ ਏਜੰਟ ਕਿੰਨੇ ਕੁ ਹੁੰਦੇ ਸੀ? ਥੋੜ੍ਹੇ ਏਜੰਟ ਸੀ। ਤੇ ਅੱਛਾ, ਤੇ ਫਿਰ ਤੁਸੀਂ ਪਹਿਲੇ ਸਾਲ ਕਿੰਨੀਆਂ ਪਾਲਿਸੀਆਂ ਕੀਤੀਆਂ, ਕੋਈ ਯਾਦ ਆ?
ਪਹਿਲੇ ਸਾਲ ਕੀਤੀ ਆ 50।
ਅੱਛਾ, ਠੀਕ ਆ। ਉਦੋਂ ਕਿੰਨੀ ਕੁ ਕਿਸ਼ਤ ਹੁੰਦੀ ਸੀ ਉਦੋਂ?
50 ਪਾਲਿਸੀਆਂ। ਹਾਂਜੀ,
ਉਦੋਂ ਕਿਸ਼ਤ ਕਿੰਨੀ ਕੁ ਰੱਖਦੇ ਹੁੰਦੇ ਸੀ ਤੁਸੀਂ?
ਕਿਸ਼ਤ ਅਸੀਂ ਰੱਖਦੇ ਸੀਗੇ, ਸੈਂਕੜਿਆਂ 'ਚ ਰੱਖੀ ਦੀ ਸੀ, ਹਜ਼ਾਰਾਂ 'ਚ ਨਹੀਂ, ਸੈਂਕੜਿਆਂ 'ਚ ਰੱਖੀ।
ਸੈਂਕੜਿਆਂ 'ਚ। ਅੱਛਾ, ਮਤਲਬ ਜਿੱਦਾਂ 200, 100 ਇੱਦਾਂ।
ਹਾਂ, 5000, 10,000, 20,000, ਇੱਦਾਂ ਇੱਦਾਂ ਇੱਦਾਂ, 5000, 10,000।
ਅੱਛਾ ਅੱਛਾ। ਅੱਛਾ, ਇੱਦਾਂ ਵੀ ਰੱਖੀ ਆ। ਠੀਕ ਆ, ਠੀਕ ਆ, ਠੀਕ ਆ। ਤੇ ਆਪਣੇ ਜਿੱਦਾਂ ਤੁਸੀਂ CM club member ਬਣੇ ਹੋ, ਇਹ ਤੋਂ ਪਹਿਲਾਂ ਕੋਈ ਹੋਰ ਕਲੱਬ ਮੈਂਬਰ ਵੀ ਹੈਗੀ ਸੀ ਤੁਹਾਡੀ?
ਹਾਂਜੀ, ਮੈਨੂੰ ਜਦੋਂ ਮੈਂ ਗੁਰਦਾਸਪੁਰ ਜੁਆਇਨ ਕੀਤਾ ਵਾ, ਇੱਕ ਮਹੀਨੇ ਬਾਅਦ ਹੀ ਬਟਾਲੇ ਵਾਲੇ ਬ੍ਰਾਂਚ ਮੈਨੇਜਰ ਇੱਕ ਆਏ ਉੱਥੇ ਬਟਾਲੇ, ਤੇ ਉਹ ਨਾਂ ਹੀ ਭੁੱਲ ਗਿਆ ਮੈਂ, ਹੁਣੇ ਹੀ ਯਾਦ ਸੀ ਮੈਨੂੰ।
ਕਿਹੜੀ? ਹਾਂ। ਹੂੰ ਹੂੰ
ਉਹਨੂੰ ਪਤਾ ਲੱਗਾ ਉਹਨਾਂ ਨੂੰ ਤੇ ਉਹ ਕਾਦੀਆਂ ਮੇਰੇ ਕੋਲ ਆ ਗਏ।
ਹੂੰ
ਉਹ ਆਣ ਕੇ ਕਹਾਣੀ ਪਾਉਣ ਲੱਗ ਪਏ ਆਣ ਕੇ ਮੇਰੇ ਨਾਲ, ਦੇਖੋ ਜੀ ਸਾਡੀ ਤੁਹਾਡੀ ਰਿਸ਼ਤੇਦਾਰੀ ਆ, ਇਹ ਆ, ਉਹ ਹੈ, ਕਿ ਤੁਸੀਂ ਬਟਾਲੇ ਆਓ, ਤੁਸੀਂ ਇੱਦਾਂ ਨਹੀਂ ਕੰਮ ਕਰਨਾ।
ਹੂੰ। ਵੀ ਮਤਲਬ ਬਟਾਲੇ ਕੰਮ ਕਰੋ। ਅੱਛਾ ਅੱਛਾ।
ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਕੰਡੀਸ਼ਨ ਇਹ ਹੈਗੀ ਆ ਕਿ ਮੇਰੇ DO ਨੂੰ ਨਾਲ ਲਿਆਓ।
ਹੂੰ ਹੂੰ। ਅੱਛਾ, ਠੀਕ ਆ।
ਇਹ ਮੈਂ ਕਿਹਾ। ਉਹਨਾਂ ਨੇ ਕਿਹਾ ਠੀਕ ਆ। ਉਹਨਾਂ ਨੇ ਅੰਮ੍ਰਿਤਸਰ ਕੇਸ ਭੇਜ ਕੇ ਨਾ, ਉਦੋਂ ਜਲੰਧਰ ਹੁੰਦਾ ਸੀ,
ਹੂੰ ਹੂੰ ਹੂੰ। ਅੱਛਾ, ਉਦੋਂ ਡਿਵੀਜ਼ਨ ਜਲੰਧਰ ਸੀ, ਅੰਮ੍ਰਿਤਸਰ ਨਹੀਂ ਸੀ।
ਜਲੰਧਰ ਹੁੰਦਾ ਸੀ। ਇਹ ਨਹੀਂ, ਅੰਮ੍ਰਿਤਸਰ ਬਾਅਦ ਚ ਬਣਿਆ, ਛੋਟਾ ਜਿਹਾ ਅੰਮ੍ਰਿਤਸਰ ਨੇ ਛੋਟਾ ਜਿਹਾ ਬਣਾਇਆ ਸੀ ਇਹਨਾਂ ਨੇ, ਲਾਇਆ ਸੀ।
ਹੂੰ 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 ਹੂੰ।
ਤੇ ਉੱਥੇ ਇਹਨਾਂ ਨੇ ਫਿਰ ਮਹੀਨੇ ਬਾਅਦ ਹੀ ਮੈਂ ਇੱਥੇ ਆ ਗਿਆ, ਨਾਲ ਹੀ ਨਾਲ ਬ੍ਰਹਮੀ ਸਾਹਿਬ ਵੀ ਆ ਗਏ, DO ਸਾਹਿਬ ਵੀ ਨਾਲ ਹੀ ਆ ਗਏ।
ਅੱਛਾ, ਤੁਹਾਨੂੰ ਉਹਨਾਂ ਬਦਲ ਕੇ ਇੱਥੇ ਲਿਆਂਦਾ, DO ਸਾਹਿਬ ਵੀ ਨਾਲ ਹੀ ਆ ਗਏ। ਅੱਛਾ ਅੱਛਾ।
ਉੱਦਾਂ ਤਾਂ ਲਿਆਉਣਾ ਨਹੀਂ, ਉੱਦਾਂ ਲੈ ਆਏ।
ਉਹਦਾ ਠੀਕ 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 ਆ।
ਅਸੀਂ ਫਿਰ ਦੋਨਾਂ ਨੇ ਰਲ ਕੇ ਪੂਰਾ ਰੋਜ਼ ਦਾ ਪ੍ਰੋਗਰਾਮ ਬਣਾ ਕੇ ਪਿੰਡਾਂ 'ਚ ਵੀ ਜਾਣਾ, ਸਭ ਥਾਂ ਜਾਣਾ, ਪੂਰਾ ਸਾਡਾ ਚੱਲਦਾ ਰਿਹਾ।
ਹੂੰ। ਹਾਂ, ਲੋਕਾਂ ਨੂੰ ਅਵੇਅਰ ਕੀਤਾ ਇਹਦੇ। ਹਾਂ ਹਾਂ।
ਤੇ ਚਲੋ।
ਅੱਛਾ, ਪਹਿਲੋਂ ਕਲੱਬ ਕਿਹੜੀ ਬਣੀ ਤੁਹਾਡੀ?
ਮੇਰੀ ਪਹਿਲੇ BM ਹੀ ਬਣਨੀ ਸੀ।
ਅੱਛਾ, ਪਹਿਲੋਂ BM ਬਣੀ।
BM ਨਾਮ ਮਾਤਰ ਹੀ।
ਅੱਛਾ।
BM, DM ਤੇ ZM।
ਅੱਛਾ।
ਮੈਂ 1987 ਦੇ ਵਿੱਚ ਚੇਅਰਮੈਨ ਕਲੱਬ ਮੈਂਬਰ ਬਣ ਗਿਆ।
ਨਹੀਂ, ਤੁਸੀਂ ਏਜੰਸੀ ਕਦੋਂ ਲਈ?
ਏਜੰਸੀ ਮੈਂ ਦੱਸਿਆ 87 ਚ।
87 'ਚ ਤੇ ਏਜੰਸੀ ਲਈ ਨਾ?
ਹਾਂ।
ਤੇ ਚੇਅਰਮੈਨ ਕਲੱਬ ਮੈਂਬਰ ਕਦੋਂ ਬਣੇ? ਯਾਦ ਕਰੋ ਥੋੜ੍ਹਾ, ਕਿੰਨੇ ਸਾਲਾਂ ਬਾਅਦ ਬਣੇ ਇਹ ਯਾਦ ਨਹੀਂ?
ਮੈਂ 10 ਸਾਲ ਬਾਅਦ ਹੀ ਬਣ ਗਿਆ।
97 ਚ ਬਣੇ ਫਿਰ?
ਹਾਂਜੀ।
97 ਚ?
ਨਹੀਂ, 97 ਤੋਂ ਪਹਿਲੇ ਬਣ ਗਿਆ ਮੈਂ।
ਅੱਛਾ।
ਮੈਂ 87 ਚ ਬਣਿਆ ਜੇ।
ਫਿਰ ਏਜੰਸੀ ਤੁਹਾਡੀ ਪਹਿਲਾਂ ਦੀ ਹੋਊਗੀ?
ਏਜੰਸੀ ਪਹਿਲੇ ਦੀ 67 ਹੋਣਾ ਮੇਰਾ।
ਤੁਹਾਨੂੰ ਭੁਲੇਖਾ ਪੈ ਗਿਆ, 67 ਦਾ ਹੋਣਾ ਹੈ ਨਾ?
67।
ਇਹ
ਮੈਂ ਕਿਹਾ ਮੈਨੂੰ ਯਾਦਦਾਸ਼ਤ ਕਮਜ਼ੋਰ ਹੋ ਗਈ।
ਥੋੜ੍ਹਾ ਫਰਕ ਪਿਆ, ਹਾਂ।
87 'ਚ ਮੈਂ ਚੇਅਰਮੈਨ ਕਲੱਬ ਮੈਂਬਰ ਬਣ ਗਿਆ।
ਅੱਛਾ, 87 ਤੁਸੀਂ ਚੇਅਰਮੈਨ ਵੀ ਬਣ ਗਏ ਸੀ?
ਹਾਂ, ਮੈਂ 86 ਦੇ ਵਿੱਚ ਬਣਿਆ ZM ਦਾ। ਤੇ ਮੀਟਿੰਗ ਹੋਈ ਸਾਡੀ ਇੱਥੇ, ਕੀ ਕਹਿੰਦੇ ਨੇ ਆਪਣੇ, ਜੋਧਪੁਰ।
ਅੱਛਾ।
ਜੈਪੁਰ, ਜੈਪੁਰ।
ਜੈਪੁਰ, ਜੋਧਪੁਰ।
ਤੇ ਉੱਥੇ ਮੀਟਿੰਗ ਸਾਡੀ ਹੋਈ ਤੇ ਉਹ ਫਿਰ ਉੱਥੇ ਜਿਹੜੇ ਆਏ ਸੀਗੇ ਸਾਡੇ ਕੋਈ ਅਫਸਰ, ਹਾਂ, ਉਹ ਉੱਥੇ ਪਹੁੰਚ ਗਏ ਉੱਥੇ।
ਰਾਜਸਥਾਨ। ਠੀਕ ਆ।
ਤੇ ਉਹਨਾਂ
ਅੱਛਾ ਜੀ, 87 ਤੁਸੀਂ CM club member ਬਣ ਗਏ, ਬੜੀ ਲੰਮੀ ਜਰਨੀ ਤੁਹਾਡੀ ਤੇ।
ਮੈਨੂੰ ਸਾਰਿਆਂ ਨੇ ਚੁੱਕ ਚੁਕਾ ਕੇ ਨਾ ਸਟੇਜ ਤੇ ਖੜ੍ਹਾ ਤਾ।
ਅੱਛਾ, ਉਦੋਂ ਪਹਿਲਾਂ ਬੋਲਦੇ ਹੁੰਦੇ ਸੀ ਤੁਸੀਂ ਸਟੇਜ ਤੇ?
ਬਸ ਸ਼ੁਰੂ ਕਰਤਾ।
ਅੱਛਾ, ਉਦੋਂ ਕਰਤਾ ਫਿਰ। ਅੱਛਾ।
ਮੈਂ ਕਿਹਾ ਵੀ ਗੱਲ ਇਹ ਆ ਕਿ ਮੈਂ ਬੜੀ ਹੈਰਾਨਗੀ ਹੁੰਦੀ ਪਈ ਆ ਕਿ ਅਸੀਂ ਲੋਕ ਜਦੋਂ ਦੇ ਇੱਥੇ ਜੁਆਇਨ ਕੀਤਾ, ਕਦੀ ਇਹ ਸਿਵਾਏ ਰਾਜਸਥਾਨ ਦੇ ਹੋਰ ਕਿਤੇ ਖੜਦੇ ਨਹੀਂ ਸਾਨੂੰ। ਤੇ ਗੱਲਬਾਤ ਕੀਤੀ। ਤੇ ਮੈਨੂੰ ਕਹਿਣ ਲੱਗੇ, ਨਾਂ ਭੁੱਲ ਗਿਆ ਉਹਨਾਂ ਦਾ, ਕਹਿੰਦੇ ਨੇ, "ਦੱਸੋ ਕਿੱਥੇ ਜਾਂਦੇ ਹੋ?" ਮੈਂ ਕਿਹਾ, ਮੈਂ ਚਾਹੁੰਦਾ ਵਾਂ ਸ਼੍ਰੀਨਗਰ ਵਗੈਰਾ ਕਰੋ। ਉਹਨੇ ਉੱਠ ਕੇ ਅਨਾਉਂਸ ਕਰਤਾ ਜੀ, ਅਗਲੀ ਨੈਕਸਟ ਜਿਹੜੀ ਹੋਗੀ ਸ਼੍ਰੀਨਗਰ ਹੋਏਗੀ। ਅੱਛਾ। ਲੇਕਿਨ ਮੈਨੂੰ ਜਾਣ ਦਾ ਹੁਕਮ ਨਹੀਂ ਹੋਇਆ ਉੱਥੇ। ਮੈਨੂੰ ਮਤਲਬ ਮੈਂ 87 'ਚ ਬਣ ਗਿਆ ਇੱਧਰ ਨਾਲ ਹੀ। ਹਾਂ। ਇੱਕ ਸਾਲ ਹੀ ਰਿਹਾ ਮੈਂ ZM club. ਤੇ ਉਦੋਂ ਹੀ ਮੈਂ ਕਾਰ ਵੀ ਲੈ ਲਈ, ZM 'ਚ ਹੀ ਲੈ ਲਈ ਸੀ ਮੈਂ।
ਅੱਛਾ, ZM 'ਚ ਕਾਰ ਲਈ। ਕਿਹੜੀ ਕਾਰ ਲਈ ਪਹਿਲਾਂ ਸਭ ਤੋਂ? ਮਰੂਤੀ ਪਹਿਲਾਂ?
ਮੈਂ ਫੀਏਟ ਲਈ।
ਫੀਏਟ ਵਗੈਰਾ ਲਈ ਹੋਣੀ।
ਹਾਂ। ਉਹ ਬੜੀ ਸਸਤੀ ਮਿਲੀ। ਅੱਛਾ। ਲੱਖ ਰੁਪਏ ਦੇ ਲਾਗੇ ਸ਼ਾਗੇ ਮਿਲ ਗਈ।
ਲੱਖ ਰੁਪਏ ਦੀ ਨਵੀਂ?
ਮਿਲ ਗਈ। ਉਹ ਲੈ
ਹੁਣ ਤੱਕ ਕਿੰਨੀਆਂ ਗੱਡੀਆਂ LIC ਤੋਂ ਲਈਆਂ?
ਉਹਦੇ ਬਾਅਦ ਮੈਂ ਇਹ ਹੁਣ ਚੌਥੀ ਗੱਡੀ ਮੇਰੇ ਕੋਲ ਹੈ।
ਚੌਥੀ ਆ?
ਚੌਥੀ ਹੈ।
ਅੱਛਾ, ਹੁਣ ਕਿਹੜੀ ਆ?
ਇਹ ਲਈ ਆ ਨੋਵਾ।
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 ਹੁਣ ਨੋਵਾ ਗੱਡੀ ਰੱਖੀ ਹੈ, LIC ਤੋਂ ਲਈ ਆ?
LIC ਤੋਂ ਲਈ।
Very good.
ਅੱਛਾ, ਤੇ
ਇਹ ਬਜਾਜ ਵੀ ਲਈ, ਇਹ ਵੀ ਲਈ, ਕਈ ਗੱਡੀਆਂ, ਫਿਰ ਉਹ ਵਰਨਾ ਵੀ ਲਈ।
ਵਰਨਾ ਵੀ ਲਈ, ਹਾਂ।
ਵਰਨਾ ਬੜਾ ਚਿਰ ਚਲਾਈ ਆ।
ਵਰਨਾ ਉਹਨਾਂ ਦਿਨਾਂ 'ਚ ਨਵੀਂ ਨਵੀਂ ਆਈ ਜਦੋਂ ਤੁਸੀਂ ਲੈ ਲਈ।
ਮੈਂ ਲੈ ਲਈ ਉਦੋਂ, ਲੈ ਲਈ।
ਹਾਂ। ਤੇ ਅੱਛਾ, ਇਹ ਹੋ ਗਈ ਗੱਡੀਆਂ ਦੀ ਗੱਲ ਆ। ਤੁਸੀਂ CM club member ਬਣ ਗਏ ਤੇ ਆਹ ਰਿਕਾਰਡ ਜਿਹੜਾ ਤੁਸੀਂ ਰੱਖਦੇ ਜੀ, ਇਹਦੇ ਬਾਰੇ ਵੀ ਦੱਸੋ ਮਾੜਾ ਜਿਹਾ।
ਹਾਂਜੀ। ਜਦੋਂ ਮੈਂ ਬੀਮਾ ਕਰਦਾ ਹਾਂ ਤੇ ਉਸ ਲਈ ਮੈਂ ਦਰਜ ਕਰ ਦਿੰਦਾ ਨਾਲ ਹੀ ਸਾਰਾ ਕੁਝ ਕਰ ਦੇਣਾ, ਲਿਖ ਦੇਣਾ, ਕਾਪੀ 'ਚ ਦਰਜ ਕਰ, ਨੰਬਰ ਸਾਰਾ, ਹਾਈਟ ਵੇਟ ਵਗੈਰਾ, ਜਨਮ ਕਿੱਥੇ ਹੋਇਆ, ਸਾਰਾ ਪ੍ਰੋਗਰਾਮ ਕਰਕੇ ਮੈਂ ਉਹਦੇ ਵਿੱਚ ਮੈਂ ਲਿਖ ਦੇਣਾ ਸਾਰਾ।
ਹਾਈਟ ਵੇਟ ਤੱਕ ਵੀ, ਅੱਛਾ। ਅੱਛਾ। ਇਹਨਾਂ ਨੇ ਕਿੰਨੇ ਵਧੀਆ ਤਰੀਕੇ ਦੇ ਨਾਲ ਐਨ ਸਾਫ਼ ਸੁਥਰਾ ਜਿਹੜਾ ਸਾਰਾ ਕੁਝ ਲਿਖ ਕੇ ਤੇ ਰੱਖਿਆ ਵਾ ਕਿ ਮੋਡ ਕਿਹੜੇ ਦੇ ਵਿੱਚ ਕਿਸ਼ਤ ਤਰਨੀ ਆ, ਹਾਫ ਈਅਰਲੀ ਆ, ਆਹ ਪਲਾਨ ਆ, ਆਹ ਕਿਸ਼ਤ ਆ, ਆਹ ਇੰਨੇ ਦਾ ਸਮ ਇੰਸ਼ੋਰਡ ਆ, ਆਹ ਪਾਲਿਸੀ ਨੰਬਰ ਆ।
ਔਰ ਟੈਲੀਫੋਨ ਨੰਬਰ ਵੀ ਲੈ ਲੈਣਾ।
ਹੈ ਨਾ? ਹੁਣ ਟੈਲੀਫੋਨ ਨੰਬਰ ਵੀ ਅਗਾੜੀ ਆ ਗਿਆ ਹੈ।
ਲੈ ਲਿਆ।
ਉਦੋਂ ਟੈਲੀਫੋਨ ਨੰਬਰ ਨਹੀਂ ਹੁੰਦਾ। ਆਹ ਐਡਰੈਸ ਸਾਰਾ ਇਹਨਾਂ ਨੋਟ ਕੀਤਾ।
ਸਾਰਾ।
ਤੇ ਇਸ ਕਰਕੇ ਇਹ ਆਹ ਅਗਾੜੀ ਸਾਈਨ ਵੀ ਮੇਰੇ ਖਿਆਲ ਦੇ ਨਾਲ ਇਹ ਕਰਵਾ ਲੈਂਦੇ। ਠੀਕ ਹੈ ਜੀ?
ਸਾਰਾ ਕੁਝ ਕਰ।
ਤੇ ਇਹ ਰਿਕਾਰਡ ਇਸ ਤਰ੍ਹਾਂ ਰੱਖਦੇ ਸਾਫ਼ ਸੁਥਰਾ।
ਸਾਫ਼।
ਫਿਰ ਅੱਛਾ, ਤੁਸੀਂ ਅੱਜ ਤੱਕ ਕੋਈ ਯਾਦ ਆ ਵੀ ਕਿੰਨੀ ਕੁ ਮੈਚੁਰਿਟੀ ਦਵਾਤੀ ਹੋਊ ਲੋਕਾਂ ਨੂੰ?
ਮੈਂ ਅੱਜ ਤੱਕਰ
ਹਜ਼ਾਰਾਂ 'ਚ ਤੇ ਦਵਾਤੀ?
ਨਹੀਂ, 40 ਕੁ ਲੱਖ।
40 ਲੱਖ?
ਹਾਂ।
ਮੈਚੁਰਿਟੀ ਦਵਾਤੀ ਹੋਊ।
ਮੈਚੁਰਿਟੀ।
ਬੱਲੇ ਬੱਲੇ। ਨਹੀਂ, ਮੈਚੁਰਿਟੀ 40 ਲੱਖ ਰੁਪਈਆ ਕਿ ਜਾਂ
ਪਾਲਿਸੀਆਂ ਗਿਣ ਗਿਣ ਕੇ।
ਪਾਲਿਸੀਆਂ ਗਿਣ ਗਿਣ।
ਕਿੰਨੇ ਕਿੰਨੇ ਲੱਖ ਦੀਆਂ ਹੈਗੀਆਂ।
ਹਾਂ।
ਕੋਈ 5 ਲੱਖ ਦੀ ਆ, ਕੋਈ 10 ਲੱਖ ਦੀ ਆ, ਕੋਈ 20 ਲੱਖ ਦੀ ਆ, ਕੋਈ 50 ਦੀ ਆ, ਇਸ ਤਰ੍ਹਾਂ ਕਰਕੇ ਸਾਰਾ ਬਣਾ ਕੇ।
ਕਰੋੜਾਂ ਕਰੋੜਾਂ 'ਚ ਰੁਪਈਆ ਦਵਾਤਾ।
ਕਰੋੜਾਂ 'ਚ।
ਅੱਛਾ, ਤੁਸੀਂ ਇਸ ਕੰਮ ਨੂੰ ਫਿਰ ਤੁਹਾਡਾ, ਕਿਉਂਕਿ ਇਹ ਸਾਰੀ ਉਮਰ ਲੰਘੀ ਹੈ ਇਸ ਕੰਮ ਦੇ ਵਿੱਚ।
ਹਾਂਜੀ, ਹਾਂਜੀ।
ਇਹਨੂੰ ਕੰਮ ਨੂੰ ਕਿੱਦਾਂ ਦਾ ਗਿਣਦੇ ਜੀ, ਚੰਗਾ, ਮਾੜਾ?
ਬਹੁਤ ਅੱਛਾ ਹੈ, ਬਹੁਤ ਵਧੀਆ ਕੰਮ ਹੈ।
ਮਨ ਨੂੰ ਸੰਤੁਸ਼ਟੀ
ਲੋਕਾਂ ਦੀ ਸਮਝ ਲਓ ਸੇਫਟੀ ਕਰਨੇ ਆਂ ਅਸੀਂ, ਕਰਨੇ ਆਂ, ਸੁਰੱਖਿਆ ਦਿੰਨੇ ਆਂ।
ਹਾਂ।
ਕਈ ਕਲੇਮ ਦਵਾ ਛੱਡੇ, ਮੇਰਾ ਖਿਆਲ ਘੱਟ ਤੋਂ ਘੱਟ ਹੀ ਮੈਂ 100 ਕਲੇਮ ਵੀ ਦਵਾਇਆ ਲੋਕਾਂ ਨੂੰ।
ਹੁਣ ਇਹ ਆ ਕਿ ਬੰਦਾ ਏਜੰਟ ਹੋ ਸਕਦਾ ਓਨਾ ਅਮੀਰ ਨਾ ਹੁੰਦਾ ਹੋਵੇ ਜਿੰਨਾ ਲੋਕ ਆ ਪ੍ਰਾਪਰਟੀ ਦਾ ਕੰਮ ਕਰਕੇ ਹੋ ਜਾਂਦੇ ਆ, ਜਾਂ ਕੋਈ ਹੋਰ ਵੀ 100 ਗੱਲਾਂ ਬਾਤਾਂ ਵਾ, ਕੋਈ ਡਾਕਟਰ ਬਣ ਗਿਆ, ਕੋਈ ਇੰਜੀਨੀਅਰ ਬਣ ਗਿਆ, ਕੋਈ ਵਕੀਲ ਬਣ ਗਿਆ। ਪਰ ਸਾਫ਼ ਸੁਥਰੇ ਤੌਰ ਤੇ ਜੇ ਜਾਣੀਏ ਤੇ ਕੰਮ ਇਹ ਪੂਰਾ ਸਾਫ਼ ਸੁਥਰਾ ਕੰਮ ਆ। ਇਹਦੇ ਵਿੱਚ ਕੋਈ ਦੋ ਨੰਬਰ ਦਾ ਪੈਸਾ ਨਹੀਂ ਹੈਗਾ।
ਨਾ।
ਕੋਈ ਇੱਕ ਚਵਾਨੀ ਵੀ ਜਿਹੜੀ ਆ।
ਬਕਾਇਦਾ ਟੈਕਸ 10% ਕੱਟ ਕੇ ਦਿੰਦੇ ਆ ਸਾਨੂੰ।
ਟੈਕਸ ਕੱਟ ਕੇ।
ਹੁਣ 5 ਵਾ।
ਹੁਣ 5 ਹੋ ਗਿਆ, ਪਹਿਲਾਂ 10 ਹੁੰਦਾ।
ਪਹਿਲਾਂ 10 ਹੁੰਦਾ।
ਮਤਲਬ ਇਹ ਪੈਸਾ ਜਿਹੜਾ ਵਾ
ਫਿਰ ਉਹਨਾਂ ਨੂੰ 10 ਦਾ ਵਿਆਜ ਦੇਣਾ ਪੈਂਦਾ, ਇਹਨਾਂ ਪੈਸੇ ਮੋੜਨੇ ਪੈਂਦੇ ਸੀ ਉਹਨਾਂ ਨੂੰ।
ਹਾਂ।
ਤੇ ਉਹ ਫਿਰ ਵਿਆਜ ਦੇਣਾ ਪੈਂਦਾ ਸੀ ਕਾਫੀ ਉਹਨਾਂ ਨੂੰ 9% ਵਿਆਜ ਦੇਣਾ ਪੈਂਦਾ ਸੀਗਾ।
ਬਿਲਕੁਲ, ਉਹ ਇੰਟਰਸਟ ਵੀ ਦੇਣਾ ਪੈਂਦਾ।
ਉਹਨਾਂ ਨੇ ਫਿਰ 5% ਕਰ ਦਿੱਤਾ।
5 ਕਰ ਦਿੱਤਾ।
5% ਕਰ ਦਿੱਤਾ।
ਸਹੀ ਆ। ਤੇ ਹੁਣ ਅੱਜ ਕੱਲ੍ਹ ਤੁਸੀਂ ਜਿਸ ਤਰ੍ਹਾਂ ਇਹ ਲਾਈਫ ਮੈਂਬਰ ਦਾ ਕੀ ਮਤਲਬ ਹੁੰਦਾ, ਉਹ ਦੱਸਿਓ ਮਾੜਾ ਜਿਹਾ।
ਲਾਈਫ ਮੈਂਬਰ ਦੇ ਵਿੱਚ کوئی ਕੰਡੀਸ਼ਨ ਨਹੀਂ ਹੁੰਦੀ, ਪਰਮਾਨੈਂਟ ਹੋ ਜਾਂਦਾ।
ਹੁਣ ਤੁਸੀਂ ਮਤਲਬ ਆਜ਼ਾਦ ਹੋ ਗਏ ਜੀ?
ਆਜ਼ਾਦ ਹੋ ਗਏ।
ਕੋਈ ਕੰਡੀਸ਼ਨ ਨਹੀਂ ਆ?
ਪਰ ਇੱਕ ਚੀਜ਼ ਕੰਡੀਸ਼ਨ ਬੜੀ ਰੱਖੀ ਇਹਨਾਂ ਨੇ, ਹਾਂ, ਕਿ ਕੰਮ ਚਾਹੁੰਦੇ ਨੇ ਕਿ ਥੋੜ੍ਹਾ ਮਿਨੀਮਮ, ਮਤਲਬ ਜਿਹੜਾ ਇਹਨਾਂ ਦਾ ਇਹ 30 ਕੁ ਪਾਲਿਸੀਆਂ ਚਾਹੁੰਦੇ ਨੇ। ਜੇ ਮੈਂ ਹੁਣ ਪਿਛਲੇ ਸਾਲ ਵੀ ਇਹਨਾਂ ਕੋਲ ਲੈ ਲਏ ਸੀਗੇ, 60,000 ਦਫ਼ਤਰ ਦਾ ਮਿਲਿਆ ਮੈਨੂੰ, ਸਭ ਕੁਝ ਮਿਲਿਆ, ਹਾਂ, ਹਰ ਤਰ੍ਹਾਂ ਦਾ ਮੈਂ। ਤੇ ਹੁਣ ਇਹਨਾਂ ਇਸ ਸਾਲ ਕੋਈ ਬੰਦ ਕਰਤਾ ਮੇਰਾ। ਅੱਛਾ। ਕਹਿੰਦੇ ਤੁਸੀਂ 30 ਪਾਲਿਸੀਆਂ ਕਰਿਆ ਕਰੋ ਤੇ ਫਿਰ ਦੇਵਾਂਗੇ, ਨਹੀਂ ਤੇ ਨਹੀਂ। ਇਹਦੇ ਨਾਲ ਮੈਨੂੰ 20,000 ਰੁਪਈਆ, ਉਹ ਜਿਹੜੀ ਮੀਟਿੰਗ ਹੁੰਦੀ ਆ, ਨਾ ਜਾਵਾਂ ਤੇ 20,000 ਰੁਪਈਆ ਦਿੰਦੇ ਨੇ ਮੈਨੂੰ।
ਅੱਛਾ, ਉਹ ਦਿੰਦੇ ਆ।
ਮੈਨੂੰ ਇਹਨਾਂ ਨੇ ਜਦੋਂ ਮੈਂ ਬਣਿਆ ਵਾਂ ਚੇਅਰਮੈਨ ਕਲੱਬ ਦਾ ਮੈਂਬਰ, ਹਾਂਜੀ, ਉਦੋਂ ਇਕੱਠੇ ਹੀ ਅਸੀਂ ਸੀਗੇ ਸਾਰੇ। ਹੁਣ ਇਹਨਾਂ ਨੇ ਦੋ ਕਰਾਤੀਆਂ, ਅੱਧੀ ਕਰ ਲਓ, ਅੱਧੀ ਇੱਦਾਂ ਕਰ ਲਓ, ਚੱਲਦਾ ਰਿਹਾ ਇਹਨਾਂ ਦਾ ਪ੍ਰੋਗਰਾਮ। ਲੇਕਿਨ ਮੈਂ ਉਹੀ ਚਲਾਈ, ਕੋਈ ਛੱਡੀ ਨਹੀਂ ਅੱਜ ਤੱਕ ਪ੍ਰੋਗਰਾਮ, ਕੋਈ ਜਗ੍ਹਾ ਨਹੀਂ ਛੱਡੀ ਇੰਡੀਆ ਲੈਵਲ ਤੇ, ਸਭ ਜਗ੍ਹਾ ਜਾ ਕੇ।
ਮਤਲਬ ਘੁੰਮ ਫਿਰ ਕੇ ਵੇਖਿਆ ਸਾਰਾ?
ਪੂਰਾ ਦੇਖਿਆ।
ਜਿਵੇਂ ਫੌਜੀ ਬੰਦੇ ਵੇਖ ਲੈਂਦੇ ਆ ਸਾਰਾ ਇੰਡੀਆ ਘੁੰਮ ਕੇ ਨੌਕਰੀ ਦੇ ਦੌਰਾਨ, ਇਸ ਤਰ੍ਹਾਂ ਹੀ ਤੁਸੀਂ ਬਾਈ ਏਅਰ ਵੇਖਿਆ।
ਸਾਰਾ ਬਾਈ ਏਅਰ ਦੇਖਿਆ। ਕਈ ਵਾਰੀ ਵਾਈਫ ਨੂੰ ਨਾਲ ਲੈ ਜਾਂਦਾ ਰਿਹਾ।
ਅੱਛਾ, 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 ਅੱਛਾ।
ਕਈ ਵਾਰੀ ਉਹ ਕੁਆਲੀਫਾਈਡ ਕਰ ਦਿੰਦੇ ਨਾਲ, ਹਾਂ, ਵਾਈਫ ਨੂੰ ਵੀ ਕਰ ਦਿੰਦੇ।
ਬਿਲਕੁਲ, ਬਿਲਕੁਲ।
ਉੱਥੇ ਲੈ ਕੇ ਗਏ ਸੀਗੇ ਡਲਹੌਜ਼ੀ। ਉਹ ਕੁਆਲੀਫਾਈਡ
ਕੰਪੀਟੀਸ਼ਨ ਹੈ, ਜਿਸ ਤਰ੍ਹਾਂ ਵੀ ਕੁਆਲੀਫਾਈ ਹੋ ਗਿਆ।
ਕੁਆਲੀਫਾਈ ਹੋਇਆ।
ਤੇ ਇੱਥੇ ਕਾਦੀਆਂ ਦੇ ਵਿੱਚ ਆ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ, ਇਹ ਜਗ੍ਹਾ ਤੁਹਾਡੇ ਕੋਲ ਪਹਿਲਾਂ ਸੀ ਕਿ ਬਾਅਦ ਚ ਲਈ ਤੁਸੀਂ ਮੁੱਲ?
ਇਹ ਪਹਿਲੇ ਸੀ ਮੇਰੇ ਕੋਲ।
ਇਹ ਤੁਹਾਡੇ ਕੋਲ ਪਹਿਲਾਂ ਸੀ?
ਛੋਟੀ ਜਿਹੀ ਬਣੀ, ਬਾਅਦ ਚ ਬਣਾ ਬਣੂ ਲਈ ਫਿਰ। ਅੱਛਾ। ਜਦੋਂ ਬਣਾਈ ਆ, ਇਹ ਬਾਜ਼ਾਰ ਦੇ ਵਿੱਚ ਕੋਈ ਦੁਕਾਨ ਨਹੀਂ ਸੀ ਹੁੰਦੀ, ਕੁਛ ਨਹੀਂ ਸੀ ਹੁੰਦਾ, ਉਜਾੜ ਹੁੰਦੀ ਸੀ। ਅੱਛਾ। ਕੋਈ ਘਰੋਂ ਤਿਆਰ ਹੋ ਕੇ ਆ ਜਾਵੇ, ਮੀਂਹ ਪੈ ਜਾਂਦਾ, ਭਿੱਜ ਜਾਂਦੇ ਲੋਕ।
ਅੱਜ ਉਮਰ ਕਿੰਨੀ ਤੁਹਾਡੀ?
ਹਾਂਜੀ।
ਜਨਮ ਕਦੋਂ ਦਾ ਤੁਹਾਡਾ?
ਮੇਰਾ ਜਨਮ 1938 ਦਾ।
1938 ਦਾ ਜਨਮ ਆ ਜੀ। ਅੱਛਾ ਜੁਲਕਾ ਸਾਹਿਬ, ਤੁਸੀਂ ਸੰਤੁਸ਼ਟ ਹੋ ਆਪਣੇ ਕੰਮ ਤੋਂ? ਤੇ ਤੁਸੀਂ ਇਹ ਦੱਸੋ ਵੀ ਅੱਜ ਦੀ ਨਵੀਂ ਪੀੜ੍ਹੀ ਜਿਹੜੀ ਆ, ਤੁਹਾਡੇ ਵਾਰੀ ਤੇ ਮੁਸ਼ਕਲਾਂ ਇਹ ਵੀ ਆਉਂਦੀਆਂ ਹੋਣਗੀਆਂ ਵੀ ਲੋਕਾਂ ਨੂੰ ਪਤਾ ਨਹੀਂ ਹੁੰਦਾ LIC ਕੀ ਆ, ਕਿੱਦਾਂ, ਹੈ ਨਾ, ਸਮਝਾਉਣਾ ਪੈਂਦਾ ਸੀ। ਅੱਜ ਲੋਕਾਂ ਨੂੰ ਪਤਾ ਵੀ LIC ਕੀ ਆ। ਅੱਜ ਜਿਹੜੇ ਨਵੇਂ ਬੱਚੇ ਆ, ਉਹਨਾਂ ਦਾ ਕਿੱਦਾਂ ਭਵਿੱਖ ਵੇਖਦੇ ਜੇ, ਜੇ ਉਹ ਇਸ ਖੇਤਰ ਚ ਆਉਣ ਤੇ ਕਿੱਦਾਂ?
ਜੇ ਉਹ ਇਮਾਨਦਾਰੀ ਦੇ ਨਾਲ, ਅੱਛੇ ਤਰੀਕੇ ਦੇ ਨਾਲ ਕੰਮ ਕਰਨ ਇਹਨੂੰ, ਹਾਂ, ਤੇ ਇਹਦੇ 'ਚ ਕੋਈ ਲਿਮਟ ਨਹੀਂ ਹੈਗੀ।
ਲਿਮਟ ਨਹੀਂ ਹੈਗੀ।
ਜਿੰਨੀ ਮਰਜ਼ੀ ਕਮਾਈ ਕਰ ਲਓ, ਜਿੰਨੀ ਮਿਹਨਤ ਮਰਜ਼ੀ ਕਰ ਲਓ, ਹਾਂ, ਕਰੋ ਇਮਾਨਦਾਰੀ ਨਾਲ।
ਮਤਲਬ ਜੇ ਇਮਾਨਦਾਰੀ ਨਾਲ ਬੰਦਾ ਕੰਮ ਕਰੇ ਤੇ ਇੱਧਰ ਕੋਈ
ਬਹੁਤ ਕੁਛ ਹੈ, ਬਹੁਤ ਕੁਛ ਹੈ ਇੱਥੇ। ਮੈਂ ਮਕਾਨ ਬਣਾਇਆ, ਉਹ ਵੀ ਪੈਸੇ ਦਿੱਤੇ ਉਹਨਾਂ ਮੈਨੂੰ। ਅੱਛਾ। ਮਕਾਨ ਬਣਾਉਣ।
ਅੱਛਾ, ਕਿਹੜਾ ਕਿਹੜਾ ਕੰਮ ਕੀਤਾ ਤੁਸੀਂ, ਮਤਲਬ LIC ਤੋਂ ਪੈਸੇ ਲੈ ਕੇ?
LIC ਕੋਲੋਂ ਦਫ਼ਤਰ ਬਣਾਇਆ ਇੱਥੇ ਆਪਣਾ।
ਹਾਂਜੀ।
ਦਫ਼ਤਰ ਬਣਾਇਆ, ਫੇਰ ਆਪਣਾ ਮਕਾਨ ਬਣਾਇਆ। ਅੱਛਾ। ਫੇਰ ਉਹਨਾਂ ਨੇ ਮੈਨੂੰ ਕਾਰ ਦਿੱਤੀ ਇੱਕ, ਫੇਰ ਦੂਜੀ ਕਾਰ ਦਿੱਤੀ, ਫੇਰ ਤੀਜੀ ਦਿੱਤੀ, ਫੇਰ ਚੌਥੀ ਜੋ ਦਿੱਤੀ ਆ ਇਨੋਵਾ, ਤੇ ਬਜਾਜ ਸਾਹਿਬ ਆਪ ਆਏ, ਫੋਟੋ ਹੈਗੀ ਆ। ਅੱਛਾ। ਉਹਨਾਂ ਨੇ ਮੈਨੂੰ ਚਾਬੀ ਫੜਾਈ ਆਣ ਕੇ, ਤੁਹਾਨੂੰ ਨਹੀਂ ਫੜਾਉਣੀ, ਤੁਹਾਡੀ ਵਾਈਫ ਨੂੰ ਫੜਾ ਦਿੰਦੇ ਆ।
ਵਾਹ ਜੀ ਵਾਹ।
ਨੂੰਹ ਨੂੰ ਫੜਾ ਦਿੰਦੇ ਆ।
ਹਾਂ, ਹਾਂ।
ਉਹ ਅੰਦਰ ਗਏ, ਉੱਥੇ ਫੜਾਈ। ਬੜਾ ਜਦੋਂ ਆਉਂਦੇ ਕਾਦੀਆਂ ਦੇ ਮੇਰੇ ਕੋਲ ਆਉਂਦੇ।
ਮੇਰੇ ਕੋਲ, ਤੁਹਾਡੇ ਕੋਲ ਆਉਂਦਾ?
ਮੇਰੇ ਕੋਲ ਆਉਂਦੇ ਹੁੰਦੇ ਕੋਈ ਐਸਾ ਨਹੀਂ।
<coughs> ਹਰ ਵਾਰੀ।
SDM ਜਿਹੜਾ ਜਿੱਦਾਂ ਮੰਨ ਲਓ ਵੀ ਤੁਸੀਂ ਚਾਰ ਪੰਜ ਗੱਡੀਆਂ ਲਈਆਂ, ਬੱਚਿਆਂ ਦੇ ਵਿਆਹ ਵੀ ਤੁਸੀਂ ਮੈਨੂੰ ਦੱਸਿਆ ਸੀ।
ਇੱਥੇ ਨਹੀਂ ਆਇਆ। ਹਾਂ, ਸਾਰੇ ਵਿਆਹ ਜਿੰਨੇ ਬੱਚਿਆਂ ਦੇ ਕੀਤੇ ਆ।
ਅੱਛਾ, ਲਿਖ ਕੇ ਦੇ ਦੇਣਾ?
ਤਿੰਨ ਤਿੰਨ ਲੜਕੀਆਂ ਸੀਗੀਆਂ। ਹਾਂ। ਤੇ ਇੱਕ ਲੜਕਾ ਏ।
ਨਹੀਂ, ਲਿਖ ਕੇ ਦੇ ਦੇਣਾ ਕਿ ਮੈਨੂੰ ਪੈਸੇ ਚਾਹੀਦੇ ਆ?
ਹਾਂ।
ਲਿਖ ਕੇ ਦੇ ਦੇਣਾ?
ਐਪਲੀਕੇਸ਼ਨ ਲਿਖ ਕੇ ਦੇ ਦੇਣੀ।
ਅੱਛਾ।
ਇਹਨਾਂ ਨੇ।
ਠੀਕ ਆ। ਤੁਹਾਡਾ ਕੰਮ ਹੀ ਕੋਈ ਨਹੀਂ ਸੀ ਰੁਕਦਾ ਹੁੰਦਾ?
ਨਾ।
ਕੁਛ ਗਿਫਟ ਵੀ ਜਿੱਦਾਂ ਬਣਾਉਂਦੇ ਹੁੰਦੇ ਸੀ, ਕੈਲੰਡਰ ਜਾਂ ਡਾਇਰੀ?
ਉਹ ਤੇ ਮੈਂ ਦਫ਼ਤਰੋਂ ਮਿਲ ਜਾਂਦੇ, ਪੈਸੇ ਦੇਈ ਦੇ ਇਹਨਾਂ ਨੂੰ। ਹਾਂ। ਮੈਂ ਛਪਾਉਂਦਾ ਵੀ ਜੀ ਆਪਣੇ।
ਤੁਸੀਂ ਆਪਣੇ ਵੀ ਛਪਾਉਂਦੇ ਰਹੇ?
ਆਪਣੇ ਬੜੇ, ਮੈਂ ਫਾਈਲਾਂ ਛਪਾਈਆਂ ਬੜੀਆਂ ਬੜੀਆਂ ਆਪਣੀਆਂ। ਹਾਂ। ਮੈਂ ਤੁਹਾਨੂੰ ਦਿਖਾਈਏ ਤਾਂ।
ਵਿਖਾਓ ਹਾਂ। ਇਸ ਤਰ੍ਹਾਂ ਫਾਈਲ ਜਿਹੜੀ ਆ ਨਾ ਆਪਣੀ ਛਪਾਉਂਦੇ, ਠੀਕ ਆ ਜੀ। ਇਹਦੇ ਨਾਲ ਇਹ ਆ ਕਿ ਇਹਨਾਂ ਦਾ ਨੰਬਰ, ਦੂਜਾ ਤੀਜਾ ਫੋਨ ਨੰਬਰ ਦਫ਼ਤਰ ਦਾ, ਇਹ ਸਾਰਾ ਚੱਲ ਜਾਂਦਾ। ਇਹ ਆਪਣੇ ਇਸ ਦਫ਼ਤਰ ਦੇ ਵਿੱਚ ਬੈਠਦੇ ਜੀ?
ਬਸ ਜਦੋਂ ਮੇਰਾ ਦਿਲ ਕਰਦਾ ਮੈਂ ਬਹਿਣਾ, ਨਹੀਂ ਰੈਸਟ ਕਰਦਾ।
ਰੈਸਟ ਵੀ ਕਰਦਾ।
ਜਾਂ ਥੱਲੇ ਬਹਿ ਜਾਣਾ ਅੱਧਾ ਘੰਟਾ, ਫਿਰ ਉੱਪਰ ਜੋ ਆਉਣਾ ਵਾ, ਇਹਨੂੰ ਮੁੰਡੇ ਨੂੰ ਕਹਿਣਾ ਮੇਰਾ ਸ਼ੀਸ਼ਾ ਵੀ, ਪਾਣੀ ਵੀ, ਚੀਜ਼ ਮੇਰੀ ਉੱਤੇ ਰੱਖ ਦਿਆਂ।
ਸਾਰਾ ਕੁਝ ਰੱਖ
ਅੱਛਾ। ਹੁਣ ਕਹੂੰਗਾ ਚੁੱਕ ਕੇ ਲੈ ਜਾ, ਚੁੱਕ ਕੇ ਲੈ ਜਾਏਗਾ ਵਿਚਾਰਾ।
ਅੱਛਾ, ਆਹ ਨਾ ਅਟੈਚੀ ਆਪਣਾ ਵਿਖਾਓ ਹਾਂ, ਇਹਦੇ ਚ ਕੀ ਆ? ਆਓ ਨਾ। ਠੀਕ ਆ, ਆਹ ਅਟੈਚੀ ਵਿਖਾਓ। ਲਓ ਜੀ।
ਇਹ ਮੇਰੀਆਂ ਬੈਂਕ ਦੀਆਂ ਕਾਪੀਆਂ, ਦੂਜੀਆਂ ਤੀਜੀਆਂ ਤੇ ਬਾਕੀ ਫਾਰਮ।
ਇਹਨਾਂ ਨੇ ਅਟੈਚੀ ਨੂੰ ਇੱਦਾਂ ਸਾਫ਼ ਸੁਥਰਾ ਰੱਖਣਾ ਵਾ। ਇਹਨਾਂ ਨੇ ਇਹਦੇ 'ਚ ਇਹ ਆ ਵੀ ਉਹ ਚੀਜ਼ ਪਾਉਣੀ ਹੈ ਜਿਹੜੀ ਜਿੱਦਾਂ ਦਫ਼ਤਰ ਜਾਣਾ ਨਾ, ਤੇ ਸਾਰਾ ਸਮਾਨ ਵਿੱਚ ਉਹ ਰੱਖ ਕੇ ਲੈ ਜਾਣਾ ਪੂਰਾ ਇੱਥੋਂ ਤਿਆਰ ਕਰਕੇ, ਤੇ ਉੱਥੇ ਫਾਈਲ ਜਿਹਦੀ ਜਿਹਦੀ ਹੈਗੀ ਨਾ, ਜਿਹੜੇ ਥਾਂ ਦੇਣ ਵਾਲੀ, ਉੱਦਾਂ ਦੇ। ਮੈਨੂੰ ਯਾਦ ਅੱਜ ਵੀ ਹੈ, ਤੁਸੀਂ ਇੱਦਾਂ ਕਰਦੇ ਹੁੰਦੇ। ਤੇ ਲਓ ਜੀ, ਇੱਕ
ਇਹ ਆ ਦੇਖੋ, ਮੇਰੇ ਕੋਲ ਫਾਰਮ ਸਾਰੇ, ਤੁਹਾਨੂੰ ਜਿਹੜੇ ਫਾਰਮ ਦਫ਼ਤਰ ਚੋਂ ਨਹੀਂ ਮਿਲ ਸਕਦੇ, ਅੱਛਾ। ਉਹ ਮੇਰੇ ਕੋਲ ਮਿਲਦੇ ਆ। ਓਹੋ। ਮੇਰੇ ਕੋਲ ਮਿਲਦੇ ਆ। ਕੋਈ ਜਿਹੜੇ
ਫਾਰਮ ਨਾਲ ਜਿਹੜਾ ਦਫ਼ਤਰੋਂ ਨਹੀਂ ਮਿਲੂਗਾ, ਇੱਥੋਂ ਮਿਲੂਗਾ?
ਇੱਥੋਂ ਹੀ ਮਿਲਦੇ ਆ ਸਾਰੇ ਜ਼ਿਆਦਾ। ਆਹ ਸਾਰੇ ਆ ਦੇਖੋ।
ਹਾਂ, ਵੈਰੀ ਗੁੱਡ। ਹਰ ਤਰ੍ਹਾਂ ਦਾ
ਫਾਈਲਾਂ ਭਰੀਆਂ ਪਈਆਂ ਨੇ, ਜਿਹੜੇ ਨਾਲ ਲੱਗਦੀਆਂ ਨੇ ਸਪੈਸ਼ਲ ਰਿਪੋਰਟਾਂ, ਉਹ ਵੀ ਮੇਰੇ ਕੋਲ ਹੁੰਦੀਆਂ ਨੇ।
ਵਾਹ, ਵਾਹ, ਵਾਹ।
ਬਲੱਡ ਟੈਸਟ ਕਰਨਾ, ਇਹ ਕਰਨਾ, ਉਹ ਕਰਨਾ, ਉਹ ਸਾਰੇ ਹੈਗੇ ਮੇਰੇ ਕੋਲ।
680, ਸਾਰੇ ਫਾਰਮ ਜਿਹੜੇ ਇਹਨਾਂ ਰੱਖੇ।
ਮੇਰੇ ਕੋਲ ਸਾਰੇ ਫਾਰਮ।
ਵਾਹ ਜੀ ਵਾਹ। ਵੀ ਕਿਤੇ ਜਾਣਾ ਨਾ ਪਵੇ।
ਨਾ, ਜਾਣਾ ਨਹੀਂ ਪੈਣਾ। ਮੇਰੇ ਕੋਲ ਤਾਂ ਲੋਕੀ ਆਣ ਕੇ ਲੈ ਜਾਂਦੇ ਨੇ। ਇੱਥੋਂ ਤੱਕ ਸੀ ਕਿ ਮੇਰੇ ਕੋਲ ਅੰਮ੍ਰਿਤਸਰ ਵਾਲੇ ਕਹਿ ਦਿੰਦੇ ਸੀ, ਚਾਹੀਦਾ ਤੁਹਾਨੂੰ ਫਾਰਮ ਲੈਣਾ ਤੁਸੀਂ? ਹਾਂ। ਲੈਣਾ ਵਾ। ਤੇ ਫਿਰ ਕਾਦੀਆਂ ਦੇ ਵਿੱਚ ਬੱਸ ਸਟੈਂਡ ਤੇ ਜੁਲਕਾ ਸਾਹਿਬ ਪੁੱਛ ਲਿਓ, ਉਹਨਾਂ ਕੋਲ ਚੱਲ ਉਹਨਾਂ ਨੂੰ ਕਹੋ।
ਉੱਥੋਂ ਫਾਰਮ ਜੀ।
ਕੋਈ ਵੀ ਐਸਾ ਮਿਸ
ਇਹ ਕਾਮਯਾਬੀ ਦੇ ਰਾਜ਼ ਆ।
ਅਲਮਾਰੀਆਂ ਭਰੀਆਂ ਪਈਆਂ ਅਜੇ ਵੀ ਬੜੀਆਂ।
ਹਾਂ, ਹਾਂ। ਹੁਣ ਨੈਟ ਤੋਂ ਨਿਕਲਣ ਲੱਗ ਪਿਆ ਨਾ।
ਹਾਂ।
ਹੁਣ ਨਹੀਂ, ਨਹੀਂ, ਕੁਛ ਐਸਾ ਦੱਸੋ ਜਿਹਦੇ ਨਾਲ ਗਾਹਕ ਨੂੰ ਕੀ LIC agent ਜਾ ਕੇ ਗੱਲ ਕਰੇ ਵੀ ਜਿਹੜਾ ਕਸਟਮਰ ਆ ਉਹਦੇ ਆਖੇ ਲੱਗੇ।
ਉਹਨੂੰ ਦੱਸਣਾ, ਉਹਨੂੰ ਕਹਿਣਾ, ਭਈ ਦੇਖੋ, ਕੱਲ੍ਹ ਨੂੰ ਤੁਸੀਂ ਸ਼ਾਦੀ ਕਰਨੀ ਆ, ਤੁਹਾਡੇ ਚਾਰ ਬੱਚੇ ਨੇ, ਇੱਕ ਦੀ ਕਰਨੀ, ਦੂਜੇ ਦੀ ਕਰਨੀ, ਤੀਜੇ ਦੀ ਕਰਨੀ, ਪੜ੍ਹਾਈ ਵੀ ਕਰਾਉਣੀ ਆ, ਇਹ ਕਰਨਾ, ਅਸੀਂ ਬੀਮੇ ਦੇ ਰਾਹੀਂ ਥੋੜ੍ਹੇ ਥੋੜ੍ਹੇ ਪੈਸੇ ਲੈ ਕੇ ਤੁਹਾਡੇ ਕੋਲੋਂ, ਤੇ ਅਸੀਂ ਤੁਹਾਨੂੰ ਅਮਾਊਂਟ ਇਕੱਠਾ ਦੇਣਾ ਵਾ।
ਇਕੱਠੀ ਦੇਣੀ।
ਠੀਕ ਹੈ। ਵਿੱਚ ਬਾਹਰ ਇਨ ਬਿਟਵੀਨ ਲੋੜ ਪੈ ਜਾਏ ਤੇ ਅਸੀਂ ਕਰਜ਼ਾ ਵੀ ਦੇ ਕਰਜ਼ਾ ਵੀ ਦੇ ਦਿੰਦੇ ਆਂ।
ਕਰਜ਼ਾ ਵੀ ਦੇ
ਦਵਾ ਦਈ ਦਾ।
ਠੀਕ ਗੱਲ।
ਕਰ ਦਈ ਦਾ। ਬਾਕੀ ਇੱਥੋਂ ਟੈਲੀਫੋਨ ਕਰ ਦਈ ਦਾ।
ਹਾਂ, ਇੱਕ ਨੰਬਰ ਦਾ ਕੰਮ ਆ, ਕੋਈ ਇਹ ਨਹੀਂ ਆ, ਕੋਈ ਚੋਰੀ ਨਹੀਂ ਆ, ਕੋਈ ਠੱਗੀ ਨਹੀਂ ਆ, ਕੋਈ ਧੋਖੇਬਾਜ਼ੀ ਨਹੀਂ ਆ। ਦੋਸਤੋ, ਇਹ ਸਾਡਾ ਅੱਜ ਦੀ ਸ਼ੁਰੂਆਤ ਆ ਚੈਨਲ ਦੀ ਜੁਲਕਾ ਸਾਹਿਬ ਦੇ ਨਾਲ, ਤੇ ਅਸੀਂ ਜਿਹੜਾ ਵਾ ਅੱਗੋਂ ਵੀ ਹੋਰ ਵੀ ਸ਼ਖਸੀਅਤਾਂ ਦੇ ਨਾਲ ਜਿਨ੍ਹਾਂ ਨੇ ਚੰਗੀ ਕਾਮਯਾਬੀ ਇਸ ਫੀਲਡ ਦੇ ਵਿੱਚ ਕੀਤੀ ਆ, ਉਹਨਾਂ ਦੇ ਨਾਲ ਵੀ ਮੁਲਾਕਾਤ ਆਪਾਂ ਪਾਉਂਦਾ ਰਹਾਂਗੇ। ਫਿਰ ਆਪਾਂ ਜਿਹੜੀਆਂ ਨਵੀਆਂ ਪਾਲਿਸੀਆਂ ਆਈਆਂ, ਉਹਨਾਂ ਦੇ ਸੰਬੰਧ ਦੇ ਵਿੱਚ ਵੀ ਪਾਉਂਦੇ ਰਹਾਂਗੇ। ਸੋ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜੇ ਨਵੇਂ ਬੱਚੇ ਇਸ ਫੀਲਡ 'ਚ ਆਉਂਦੇ ਆ, ਉਹ ਕਿੱਦਾਂ ਕਾਮਯਾਬ ਹੋਣ। ਸਾਡੀ ਇਹ ਵੀ ਕੋਸ਼ਿਸ਼ ਆ ਕਿ ਲੋਕ LIC ਦੇ ਨਾਲ ਜੁੜਨ ਤੇ ਕਿਉਂ ਜੁੜਨ, ਤੇ ਨਵੀਆਂ ਨਵੀਆਂ ਪਾਲਿਸੀਆਂ ਦੇ ਬਾਰੇ ਵੀ ਜਾਣਕਾਰੀ ਦੇਵਾਂਗੇ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਤੇ ਪੁਰਾਣੀਆਂ ਪਾਲਿਸੀਆਂ ਬਾਰੇ ਵੀ ਜਾਣਕਾਰੀ ਦੇਵਾਂਗੇ। ਮੁਸ਼ਕਲਾਂ ਜਿਹੜੀਆਂ ਆਉਂਦੀਆਂ ਵਾ ਫੀਲਡ ਦੇ ਵਿੱਚ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਜਿਹੜਾ ਮੁਸ਼ਕਲਾਂ ਦੇ ਹੱਲ ਦੀ ਗੱਲ ਵੀ ਜ਼ਰੂਰ ਕਰਾਂਗੇ। ਜੁਲਕਾ ਸਾਹਿਬ ਦੇ ਨਾਲ ਕਿਤੇ ਫਿਰ ਵੀ ਮੁਲਾਕਾਤ ਆਪਾਂ ਜਿਹੜੀ ਗਾਹੇ ਬਗਾਹੇ ਕਰਾਉਂਦੇ ਰਹਾਂਗੇ।
ਤਾਂ ਕੋਈ ਮੈਂ ਕਸ਼ਮੀਰ ਤੋਂ ਲਾ ਕੇ ਕੰਨਿਆ ਕੁਮਾਰੀ ਤੱਕ ਸਾਰੀਆਂ ਚੀਜ਼ਾਂ ਦੇਖੀਆਂ।
ਅੱਛਾ। Very good, very.
ਮੈਂ